Canada Border Services Agency ਨੇ ਇੱਕ ਪੰਜਾਬੀ ਟਰੱਕ ਡਰਾਈਵਰ ਨੂੰ Ontario ਦੇ Blue Water Bridge ਤੇ cocaine ਦੀ ਇੱਕ ਵੱਡੀ ਜ਼ਬਤੀ ਨਾਲ ਗ੍ਰਿਫਤਾਰ ਕੀਤੇ ਜਾਣ ਦੀ ਜਾਣਕਾਰੀ ਦਿੱਤੀ ਹੈ। ਏਜੰਸੀ ਨੇ ਕਿਹਾ ਕਿ ਤੇਈ ਜੁਲਾਈ ਨੂੰ ਅਮਰੀਕਾ ਤੋਂ ਦਾਖਲ ਹੋਏ ਇੱਕ ਕਮਰਸ਼ੀਅਲ ਟਰੱਕ ਨੂੰ Blue Water Bridge port of entry ਤੇ ਜਾਂਚ ਲਈ ਰੋਕਿਆ ਗਿਆ, ਜਿਸ ਦੇ ਟ੍ਰੇਲਰ ਦੀ ਜਾਂਚ ਦੌਰਾਨ ਅਧਿਕਾਰੀਆਂ ਨੇ ਇੱਕ ਸੌ ਸਤਾਨਵੇਂ ਕਿਲੋਗ੍ਰਾਮ ਸ਼ੱਕੀ cocaine ਜ਼ਬਤ ਕੀਤੀ ਹੈ, ਜੋ ਇੱਟਾਂ ਦੇ ਰੂਪ 'ਚ ਸੱਤ ਬੈਗਾਂ ਵਿੱਚ ਲੁਕਾਈ ਗਈ ਸੀ। ਬਾਰਡਰ ਸਰਵਿਸਿਜ਼ ਏਜੰਸੀ ਮੁਤਾਬਕ ਇਸ ਦੀ ਅੰਦਾਜ਼ਨ ਸਟਰੀਟ ਵੈਲਿਊ ਚੌਵੀ ਪੁਆਇੰਟ ਛੇ ਮਿਲੀਅਨ ਡਾਲਰ ਸੀ। ਸੀਬੀਐਸਏ ਨੇ ਇਸ ਸਬੰਧ ਵਿੱਚ Ontario ਦੇ ਕੈਲਡਨ ਦੇ ਉਨੱਤੀ ਸਾਲਾ ਟਰੱਕ ਡਰਾਈਵਰ ਓਂਕਾਰ ਕਲਸੀ ਨੂੰ ਗ੍ਰਿਫਤਾਰ ਕੀਤਾ ਅਤੇ ਉਸ ਨੂੰ ਸ਼ੱਕੀ ਨਸ਼ੀਲੇ ਪਦਾਰਥਾਂ ਦੇ ਨਾਲ ਆਰਸੀਐਮਪੀ ਦੀ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਕਲਸੀ ਤੇ ਆਰਸੀਐਮਪੀ ਨੇ ਪਾਬੰਦੀਸ਼ੁਦਾ ਡਰੱਗਜ਼ ਐਕਟ ਤਹਿਤ cocaine ਨੂੰ ਕੈਨੇਡਾ 'ਚ ਤਸਕਰੀ ਦੇ ਉਦੇਸ਼ ਲਈ ਲਿਆਉਣ ਦਾ ਚਾਰਜ ਲਗਾਇਆ। ਪੁਲਿਸ ਨੇ ਕਿਹਾ ਕਿ ਇਸ ਮਾਮਲੇ 'ਚ ਅੱਗੇ ਵੀ ਜਾਂਚ ਜਾਰੀ ਹੈ। ਏਜੰਸੀ ਨੇ ਇਹ ਵੀ ਦੱਸਿਆ ਕਿ ਇੱਕ ਜਨਵਰੀ ਤੋਂ ਦਸ ਜੁਲਾਈ ਵਿਚਕਾਰ ਅਧਿਕਾਰੀਆਂ ਨੇ ਅਮਰੀਕਾ ਰਾਹੀਂ ਦਾਖਲ ਹੋਏ ਕੁੱਲ ਗਿਆਰਾਂ ਸੌ ਚੌਂਹਠ ਕਿਲੋਗ੍ਰਾਮ cocaine ਦੀ ਜ਼ਬਤੀ ਕੀਤੀ ਹੈ।